ਇੱਕ ਬੱਚੀ ਇਥੇ ਯਾਰ ਭਾਈ ਇਹ ਕਿਹਦਾ ਘੋਣਾ ਯਾਰ ਜਿਹੜੀ ਮੰਗਲਵਾਰ ਤੋਂ ਲਾਪਤਾ ਇਥੋਂ ਆਪਣੇ ਦਫ਼ਤਰ 'ਚ ਕੰਮ ਕਰਨ ਵਾਸਤੇ ਪੋਸਟਲ ਡਿਪਾਰਟਮੈਂਟ ਦੇ ਅੰਦਰ ਡਾਕਖਾਨੇ ਦੇ ਅੰਦਰ ਜਿਹਨਾਂ ਦੀ ਡਿਊਟੀ ਹੈ ਉਹ ਮੰਗਲਵਾਰ ਤੋਂ ਮੰਗਲਵਾਰ ਨੂੰ ਵਾਪਸ ਜਦੋਂ ਕਰਨੀ ਪਰਤ ਕੇ ਆਈ ਤੇ ਬੁੱਧਵਾਰ ਨੂੰ ਉਹਦਾ ਪਤਾ ਲੱਗਿਆ ਜੇ ਸਾਲਾਚੇ ਉਹਦੇ ਪਰਿਵਾਰ ਦੇ ਲੋਕ ਉਹਨੂੰ ਬਾਹਰੋਂ ਇੱਥੇ ਲੈ ਕੇ ਆਏ ਆ ਹਸਪੀਟਲ ਦੇ ਅੰਦਰ ਬਹੁਤ ਹੀ ਉਹ ਬੱਚੀ ਸ਼ੌਕ ਦੇ ਅੰਦਰ ਸੀਗੀ ਇੱਕ ਬਹੁਤ ਵੱਡਾ ਮੈਂਟਲ ਟਰੋਮਾ ਜਿਹਨੂੰ ਕਹਿ ਸਕਦੇ ਹਾਂ ਸ਼ੌਕ ਦੇ ਅੰਦਰ ਸੀ ਤੇ ਉਸ ਬੱਚੀ ਨੂੰ ਇੱਥੇ ਐਡਮਿਟ ਕਰਾਇਆ ਗਿਆ ਉਹਨਾਂ ਦੇ ਮਾਪਿਆਂ ਦੇ ਕਹਿਣ ਦੇ ਉੱਤੇ ਪੁਲਿਸ ਨੇ ਪਰਚਾ ਦਰਜ ਕੀਤਾ ਕਿਉਂਕਿ ਜਿਨ੍ਹਾਂ ਹਾਲਾਤਾਂ ਦੇ ਅੰਦਰ ਬੱਚੀ ਨੂੰ ਅਗਵਾ ਕਰਕੇ ਆ ਬਹਿਲਾ ਕੇ ਆ ਕਿਸੇ ਵੀ ਤਰੀਕੇ ਦੇ ਨਾਲ ਉਥੋਂ ਲਜਾਇਆ ਗਿਆ ਉਹਨੂੰ ਦੇਖਦੇ ਉਹਨਾਂ ਨੇ ਉਹਨਾਂ ਦਾ ਖਦਸਾ ਜਿਹੜਾ ਹੈ ਸੈਕਸ਼ੂਅਲ ਅਸਾਲਟ ਦਾ ਵੀ ਉਸ ਬੱਚੀ ਦੇ ਉੱਤੇ ਸ਼ਰੀਰਿਕ ਦੁਸ਼ਕਰਮ ਦਾ ਉਹਨਾਂ ਨੂੰ ਸ਼ਖਸੀ ਜਿਹਦੇ ਦੇਖਦੇ ਜਿਸ ਤਰ੍ਹਾਂ ਹਾਲਾਤਾਂ ਦੇ ਵਿੱਚ ਬੱਚੀ ਹੁਨੈਡਮਿਟ ਕਰਵਾਇਆ ਗਿਆ ਉਹਨੂੰ ਲੈ ਕੇ ਸਾਰੇ ਸਮਾਜ ਦੇ ਅੰਦਰ ਕੱਲੇ ਜਲੰਧਰ ਜਾਂ ਉਹਨਾਂ ਦੇ ਇੱਕ ਵਰਗ ਦੇ ਅੰਦਰ ਨਹੀਂ ਪੂਰੇ ਸਮਾਜ ਦੇ ਅੰਦਰ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ ਮੈਂ ਅੱਜ ਜਦੋਂ ਡਾਕਟਰ ਸਾਹਿਬਾਨ ਨਾਲ ਤੇ ਉਸ ਬੱਚੀ ਦੀ ਮਾਤਾ ਨਾਲ ਮੁਲਾਕਾਤ ਕਰਕੇ ਮੈਂ ਇਹਨਾਂ ਕਹਿ ਸਕਦਾ ਵੀ ਅੱਜ ਬੱਚੀ ਦੀ ਹਾਲਾਤ ਪਹਿਲਾਂ ਨਾਲੋਂ ਬਹੁਤ ਬਿਹਤਰ ਹੈ ਡਾਕਟਰ ਸੈਟੀਸਫਾਈਡ ਹੈ ਉਹਦੀ ਰਿਕਵਰੀ ਨੂੰ ਲੈ ਕੇ ਪਰ ਜਿਹੜੇ ਟੈਸਟ ਵਗੈਰਾ ਹੋਣੇ ਐ ਜੋ ਮੈਡੀਕਲ ਰਿਪੋਰਟ ਸਵਾਬਸ ਵਗੈਰਾ ਲਿੱਤੇ ਗਏ ਐ ਉਹਨਾਂ ਦੀ ਰਿਪੋਰਟ ਆਣ ਦੇ ਵਿੱਚ ਸਮਾਂ ਲੱਗੂਗਾ ਜਿੱਥੇ ਤਾਈਂ ਸਰੀਰ ਦੇ ਉੱਤੇ ਉਹਨਾਂ ਦੇ ਝੋਟ ਦਾ ਸਵਾਲ ਐ ਕੁਝ ਝੋਟ ਜਿਹੜੀਆਂ ਹੈਗੀਆਂ ਡਾਕਟਰਸ ਨੇ ਅਬਜ਼ਰਵ ਕੀਤੀਆਂ ਉਹ ਐਮਐਲਆਰ ਦੇ ਵਿੱਚ ਉਹ ਲਿਖ ਰਹੇ ਐ ਪਰੰਤੂ ਪੂਰੀ ਪੋਜੀਸ਼ਨ ਜਿਹੜੀ ਐ ਹਾਲਾਤ ਜਿਹੜੇ ਐ ਉਦੋਂ ਹੀ ਕਲੀਅਰ ਹੋਣਗੇ ਜਦੋਂ ਬੱਚੀ ਆਪਣੇ ਬਿਆਨ ਦੇਣ ਦੇ ਕਾਬਲ ਹੋਊਗੀ ਅਜਿਹਾ ਹੀ ਡਾਕਟਰਸ ਦਾ ਮੰਨ ਹੈ ਵੀ ਉਹ ਇੱਕ ਮੈਂਟਲ ਸ਼ੌਕ ਦੇ ਅੰਦਰ ਹੈ ਤੇ ਅੱਜ ਇਸ ਟਾਈਮ ਉਸ ਪੋਜੀਸ਼ਨ 'ਚ ਨਹੀਂ ਹੈ ਕਿ ਉਹ ਆਪਣੇ ਬਿਆਨ ਦੇ ਸਕਣ ਮੇਰੀ ਇੱਥੇ ਆਉਣ ਤੋਂ ਪਹਿਲਾਂ ਪੁਲਿਸ ਕਮਿਸ਼ਨਰ ਨਾਲ ਵੀ ਗੱਲ ਹੋਈ ਹੈ ਤੇ ਜ਼ਰੂਰਤ ਪਈ ਤੇ ਮੈਂ ਉਹਨਾਂ ਦੇ ਮਾਪਿਆਂ ਨੂੰ ਆ ਵੀ ਅਸ਼ੋਰ ਕਰਵਾਇਆ ਵੀ ਕਿਸੇ ਕਿਸਮ ਦੀ ਕੋਈ ਵੀ ਘਾਟ ਉਸ ਬੱਚੇ ਨੂੰ ਉਹਦਾ ਇਨਸਾਫ ਮਿਲੇ ਜਿਨ੍ਹਾਂ ਲੋਕਾਂ ਤੇ ਉਹਨਾਂ ਦੇ ਮਾਪਿਆਂ ਨੇ ਕੋਈ ਸ਼ੱਕ ਜ਼ਾਹਿਰ ਕੀਤਾ ਹੈ ਹਰ ਇੱਕ ਗੱਲ ਇਸ ਗੱਲ ਨੂੰ ਮੈਂ ਰਾਜਨੀਤਿਕ ਰੰਗਤ ਨਹੀਂ ਦੇਣਾ ਚਾਹੁੰਦਾ ਕਿਉਂਕਿ ਸਾਡਾ ਪੰਜਾਬ ਆ ਸਾਡਾ ਜਲੰਧਰ ਦੀ ਜਿਹੜੀ ਧਰਤੀ ਆ ਕੋਈ ਕਲਕੱਤਾ ਹੈ ਨਹੀਂ ਪਰ ਜਿਹੜੇ ਸ਼ੱਕ ਹੋ ਰਿਹਾ ਹੈ ਉਹਨਾਂ ਸ਼ੱਕਾਂ ਦਾ ਦੁੱਧ ਤੇ ਦੁੱਧ ਪਾਣੀ ਦਾ ਪਾਣੀ ਹੋ ਕੇ ਸਾਹਮਣੇ ਆਵੇ ਆ ਤਾਇਦ ਜਿਹੜੀ ਹੈ ਪੁਲਿਸ ਨੂੰ ਵੀ ਇਸ ਗੱਲ ਤੋਂ ਪੂਰੀ ਤਰ੍ਹਾਂ ਜਾਣੂ ਕਰਵਾ ਦਿੱਤਾ ਗਿਆ ਵੀ 1-2 ਦਿਨਾਂ ਆ 4 ਦਿਨ ਜਿਹੜੇ ਲੱਗਦੇ ਆ ਪੂਰੀ ਸੈਂਟਿਫਿਕ ਤਰੀਕੇ ਨਾਲ ਬੇਸਡ ਔਨ ਫੈਕਟਸ ਉਹ ਸਾਰੀ ਜਾਂਚ ਹੋ ਕੇ ਸਾਹਮਣੇ ਆਵੇ ਇਸ ਕਰਕੇ ਨਹੀਂ ਵੀ ਇੱਕ ਗਰੀਬ ਦੀ ਬੱਚੀ ਹੈ ਵੀ ਉਹਦੇ ਕੀ ਫਰਕ ਪੈਂਦਾ ਆ ਪੰਜਾਬ ਹੈ ਤੇ ਦੇਸ਼ ਦੇ ਅੰਦਰ ਵੀ ਚਾਹ ਗਰੀਬ ਹੈ ਚਾਹ ਅਮੀਰ ਹੈ ਇੱਜ਼ਤ ਸਾਰਿਆਂ ਦੀ ਇੱਕ ਵਰਗੀ ਹੈ ਤੇ ਅਸੀਂ ਸਾਰੇ ਸਾਡੇ ਸਾਰੇ ਸੀਨੀਅਰ ਆਗੂ ਸਹਬਾਨ ਇੱਥੇ ਖੜੇ ਹੈ ਪੂਰੀ ਪਾਰਟੀ ਵੀ ਮੈਂ ਪਾਰਟੀ ਦਾ ਨਾਮ ਇਸ ਕਰਕੇ ਥੋੜਾ ਜਿᱷੱਕੇ ਲੈ ਰਿਹਾ ਵੀ ਮੈਂ ਨਹੀਂ ਚਾਹਦਾ ਵੀ ਇਸ ਗੱਲ ਨੂੰ ਕੋਈ ਰਾਜਨੀਤਿਕ ਰੰਗਤ ਦਿੱਤੀ ਜਾਵੇ ਪਰੰਤੂ ਅਗਰ ਜ਼ਰੂਰਤ ਪਈ ਕਿਉਂਕਿ ਪੰਜਾਬ ਦੇ ਅੰਦਰ ਇਸ ਕਿਸਮ ਦੀ ਕਾਨੂੰਨ ਵਿਵਸਥਾ ਦਾ ਹਾਲ ਹੈ ਉਹਨੂੰ ਦੇਖਦੇ ਹੋਏ ਤੇ ਕੁਝ ਵੀ ਸੰਭਵ ਹੈ ਮੇਰੀ ਅਪੀਲ ਜਿੱਥੇ ਮੈਂ ਪੁਲਿਸ ਕਮਿਸ਼ਨਰ ਦੇ ਨਾਲ ਤਾਂ ਮੈਂ ਗੱਲ ਕੀਤੀ ਕੀਤੀ ਹੈ ਮੇਰੀ ਅਪੀਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਹੈ ਮਾਨ ਸਾਹਿਬ ਪੰਜਾਬ ਦੇ ਅੰਦਰ ਸੇਫ ਹੈਵਨ ਜਿਨੂੰ ਕਹਿ ਸਕਦੇ ਆ ਗੈਂਗਸਟਰਸ ਵਾਸਤੇ ਹੈਗਾ ਮਾਫੀਆ ਵਾਸਤੇ ਇੱਕ ਸੈਂਕਚਰੀ ਹੈਗੀ ਪਰ ਇਸ ਕਿਸਮ ਦੇ ਇਸ ਕਿਸਮ ਦੇ ਅੰਦੇਸ਼ੇ ਹੈ ਆ ਜਿਹੜੇ ਭੇੜੀਏ ਹੈ ਇਹ ਗੁਨਾਹ ਨਹੀਂ ਹੈ ਸਾਹਿਬ ਆ ਭੇੜੀਏ ਉਹਨਾਂ ਪੇਡੀਆਂ ਦਾ ਇੱਥੇ ਪੰਜਾਬ 'ਚ ਕੋਈ ਕਿਸੇ ਦਾ ਪੈਰ ਰੱਖਣ ਨੂੰ ਕਿਸੇ ਨੇ ਜਗਾਨ ਨਹੀਂ ਬਾਕੀ ਥੋੜੇ ਸੋਹ ਗੁਨਾ ਮਾਫ ਸ਼ਾਇਦ ਲੋਕ ਕਰ ਦੇਣ ਪ੍ਰੇਸ਼ ਕਿਸਮ ਦਾ ਗੁਨਾਹ ਪੰਜਾਬੀਆਂ ਨੇ ਕਦੇ ਵੀ ਨਹੀਂ ਜੇਰਨਾ ਇੱਕ ਪੇਡੀਆਂ ਉੱਥੇ ਆਇਆ ਫਿਰਦਾ ਯੂਪੀ ਦੇ ਅੰਦਰ ਤੇ ਇੱਥੇ ਦਾ ਜਿਸ ਕਿਸਮ ਦੇ ਖਦਸੇ ਹੋਰੇ ਪਤਾ ਨਹੀਂ ਕਿੰਨੇ ਕੁ ਪੇਡੀ ਹੈ ਇਹਨਾਂ ਪੇਡੀਆਂ ਨੂੰ ਅਗਰ ਸੰਰਖਣ ਦੇਣ ਦਾ ਕਿਤੇ ਵੀ ਕੋਈ ਸ਼ੱਕ ਵੀ ਪੈਦਾ ਹੋਇਆ ਸਾਰੇ ਦੇ ਸਾਰੇ ਪੰਜਾਬੀ ਇਕੱਠੇ ਹੋ ਕੇ ਸਰਕਾਰ ਦੀ ਤੇ ਇਸ ਐਡਮਿਨਿਸਟ੍ਰੇਸ਼ਨ ਦੀ ਹਿੱਟ ਦੇ ਨਾਲ ਡੱਬ ਜਾਣ ਚ ਕਿਸੇ ਨੇ ਕਸਰ ਨਹੀਂ ਰੱਖਣੀ ਅੱਜ ਜ਼ਿੰਮੇਵਾਰੀ ਬਣਦੀ ਹੈ ਭਗਵੰਤ ਮਾਨ ਜੀ ਦੀ ਵੀ ਇਸ ਗਰੀਬ ਪਰਿਵਾਰ ਦਾ ਹਾਲ ਜਾਣਨ ਇਹਨਾਂ ਨੇ ਮਕਾਨ ਤਾਂ ਇੱਥੇ ਲੈ ਲਿਆ ਆ ਕਹਿ ਰਹੇ ਵੀ ਮੈਂ ਜਲੰਧਰ ਦੇ ਅੰਦਰ ਰਹੂੰਗਾ ਪਰ ਮੈਂ ਆਸ ਕਰਦਾ ਇੱਕ ਪਰਿਵਾਰ ਦੇ ਮੁਖੀਆ ਦੇ ਹੋਣ ਦੇ ਨਾਤੇ ਪੰਜਾਬ ਦੇ ਮੁਖੀਆ ਦੇ ਹੋਣ ਦੇ ਨਾਤੇ ਇਸ ਗਰੀਬ ਪਰਿਵਾਰ ਦੀ ਸੁਧ ਲੈਣ ਤੇ ਆ ਇਨਸ਼ੋਰ ਕਰਨ ਬੀ ਨਿਆਂ ਮਿਲੂਗਾ ਤੇ ਇਸ ਬੱਚੇ ਨੂੰ ਉਹਦਾ ਹੱਕ ਮਿਲੂਗਾ ਇਸ ਕਰਕੇ ਅੱਜ ਆਏ ਆ ਤੇ ਮਨੂੰ ਇਸ ਗੱਲ ਦਾ ਘਟੋ ਘਟਾ ਅੱਜ ਬੱਚੀ ਦੀ ਜਿਹੜੀ ਹੈ ਪੋਜੀਸ਼ਨ ਹੈ ਬੜੀ ਸਟੇਬਲ ਹੈ ਤੇ ਇਸ ਕਰਕੇ ਮਨੂੰ ਇਸ ਗੱਲ ਦਾ ਵੀ ਵਾਹਿਗੁਰੂ ਦੀ ਮਿਹਰ ਹੋਵੇ ਉਹ ਛੇਤੀ ਆਪਣੇ ਬਿਆਨ ਦਰਜ ਕਰਾ ਸਕਣ ਤੇ ਉਹਨਾਂ ਦੇ ਬਣਦੇ ਬਿਆਨਾਂ ਦੇ ਉੱਤੇ ਜੋ ਕਾਰਵਾਈ ਬਣਦੀ ਹੈ ਉਹਦੇ ਤੇ ਪੂਰੇ ਸਾਡੇ ਸਾਰੇ ਸਾਥੀ ਇੱਥੇ ਨਿਗਰ ਰੱਖਾਂਗੇ ਤੇ ਬੱਚੀ ਨੂੰ ਤੇ ਪਰਿਵਾਰ ਨੂੰ ਨਿਆਂ ਮਿਲ ਸਕੇ। ਜਲੰਧਰ ਦੀ ਗੱਲ ਕੀਤੀ ਸੀ ਆ ਜੀਮ ਸਾਹਿਬ ਤੁਸੀਂ ਕਿਹਾ ਕਿ ਜਲੰਧਰ ਰਹ ਰਹੇ ਨੇ ਪਿੱਛੇ ਜਿਹੜੇ ਕ੍ਰਾਈਮ ਹੋ ਰਹੇ ਇੱਕ ਮੁੰਡੇ ਦਾ ਹੱਥ ਵੜ ਦਿੱਤੇ ਜਾਂਦਾ ਹੈ ਲੜਕੀ ਨੂੰ ਜਿਹੜੇ ਕਿਸੇ ਹੰਦਾ ਜਲੰਧਰ ਦੀ ਐਸੀ ਦੀ ਕੀ ਸਿਚੁਏਸ਼ਨ ਤੁਸੀਂ ਕਿਵੇਂ ਦੇਖਦੇ ਹੋ ਕਿ ਜਲੰਧਰ ਉੱਪਰ ਇੱਕ ਬੂਝ ਆਪਣੇ ਰਾਜਤਨੀ ਬਣਾਉਣ ਦੀ ਗੱਲ ਕੀਤੀ ਗਈ ਸੀ। ਪਰ ਜਲੰਧਰ ਨਹੀਂ ਸਾਹਿਬ ਸਾਰਾ ਪੰਜਾਬ ਮੈਂ ਜਿਸ ਤਰ੍ਹਾਂ ਕਿਹਾ ਵੇ ਇੱਕ ਗੈਂਗਸਟਰ ਸੇ ਕ੍ਰਾਈਮਨਲ ਦੇ ਵਾਸਤੇ ਸੇਫ ਐਵੈਂਜਰ ਨੂੰ ਕਹਿ ਸਕਦੇ ਆ ਸੁਰੱਖਿਤ ਬਣਾਇਆ ਵੀ ਅਗਰ ਕਿਤੇ ਗੈਂਗਸਟਰ ਸੁਰੱਖਿਤ ਹੈ ਤੇ ਪੰਜਾਬ ਦੇ ਅੰਦਰ ਲੋਕ ਸੁਰੱਖਿਤ ਹੈ ਕੋਈ ਜੇਲਾ ਚ ਬੈਠੇ ਸੁਰੱਖਿਤ ਹੈ ਕੋਈ ਬਾਹਰ ਫਿਰੋਤੀਆਂ ਮੰਗ ਰਿਹਾ ਪਰ ਆ ਉਹਦੇ ਉੱਤੇ ਵੀ ਇੱਕ ਕਲੰਕ ਹੋਊਗਾ ਅਗਰ ਇਸ ਕਿਸਮ ਦਾ ਬੱਚੀ ਦੀ ਅਗਵਾ ਕਰਕੇ ਤੇ ਉਹਦਾ ਸਰੀਰਕ ਸੋਸ਼ਣ ਕੀਤਾ ਗਿਆ ਇਸ ਕਿਸਮ ਦੇ ਖਦਸੇ ਆ ਰਹੇ ਹੈ ਤੇ ਇੱਕ ਬਹੁਤ ਵੱਡਾ ਪੰਜਾਬ ਸਰਕਾਰ ਦੇ ਨਹੀਂ ਮੈਂ ਸਮਝਦਾ ਪੰਜਾਬ ਦੇ ਮੱਥੇ ਤੇ ਇੱਕ ਲੰਗ ਨਾ ਲੱਗੇ ਇਹਦੇ ਕਰਕੇ ਮੇਰੀ ਬੇਨਤੀ ਹੈ ਵੀ ਹਰ ਸੰਭਵ ਪ੍ਰਯਾਸ ਕਰਕੇ ਇਹ ਭੇਡੀਆਂ ਤੇ ਨਕੇਲ ਕੀਤੀ ਜਾਵੇ ਸਖਤ ਤੋਂ ਸਖਤ ਸਜ਼ਾ ਸਭ ਦੇਖੋ ਸੌਰੀ ਵਾਟ ਯੂ ਇਜ਼ ਇਟ ਇਸ ਅ ਫੋਰ ਰਿਕਰਿਟਮੈਂਟ ਆਈ ਊਡ ਨਾਟ ਲਾਈਕ ਟੂ ਪ੍ਰੀ ਜਜ ਸਮਥਿੰਗ ਟਿਲ ਮੈਡੀਕਲ ਰਿਪੋਰਟ অর ਦਾ ਐਗਜ਼ਾਮੀਨੇਸ਼ਨ ਰਿਪੋਰਟ ਦਾ ਸਵਾਬਸ ਹੈਵ ਬੀਨ ਸੈਂਟ ਟੂ ਫੋਰੈਂਸਿਕ ਲੈਬ let those things be established and primarily i think in uh, her own statement victim's own statement is a must once she is in a position to say what has happened or transpired and who were the culprits i think then the position will be clear but right now all i can say i've been briefed by the doctors that the victim is stable and i thank god for that that she, i hope she recovers soon and we are able to bring if there are any culprits to book ode waste main keh raha si vi jehde ve is <laughs> kisam de che bengal de andar ohna ne qanoon pass kita hai ki jehda vi kis kisam da रेप बलात्कार ਤੇ ਨਾਲ ਜਿੰਨਾ ਨੇ ਅਗਰ ਕੋਈ ਉਹਦਾ ਬੱਚੀ ਦਾ ਮਰਡਰ ਕਰਤਾ ਉਸ ਮਰਡਰ ਨਾਲ ਹੋਵੇ ਤਾਂ ਉਹਨੂੰ ਫਾਂਸੀ ਹੋਣੀ ਚਾਹੀਦੀ ਹੈ ਮੈਂ ਸਮਝਦਾ ਵੀ रेप ਇਟਸੈਲਫ ਇਜ਼ ਗੁੱਡ ਏਨਾਫ ਅ ਕ੍ਰਾਈਮ ਗੁੱਡ ਏਨਾਫ ਇਨ ਦਾ ਸਬ ਬੈਡ ਏਨਾਫ ਅ ਕ੍ਰਾਈਮ ਵੀ ਸਜ਼ਾ ਉਹਦੀ ਵੀ ਮਿਲਣੀ ਚਾਹੀਦੀ ਉਹਨਾਂ ਨੂੰ ਤੇ ਆ ਜਿਹੜੀ ਹੈ ਲਾਈਫ ਇੰਪ੍ਰਿਜ਼ਨਮੈਂਟ ਦਾ ਮਸਟ ਹੋਵੇ ਜੇ ਅਗਰ ਕਿਸੇ ਨੇ ਕਾਨੂੰਨ ਹੀ ਬਣਾਣੇ ਆ ਬਿਕਾਜ਼ ਇਟ ਹੈਜ਼ ਟੂ ਐਕਟ ਐਜ਼ ਅ ਡੈਟਰੈਂਟ ਵੀ ਮੁੜ ਕੇ ਕੋਈ ਇਸ ਕਿਸਮ ਦਾ ਦੁਸ਼ਾਸਨਾ ਨਾ ਕਰੇ ਤੇ ਅਗਰ ਲਾਈਫ ਇਮਪ੍ਰੀਜ਼ਨਮੈਂਟ ਵੀ ਹੁੰਦੀ ਹੈ ਤੇ ਉਹਦੇ ਵਿੱਚ ਵੀ ਮੈਂ ਸਮਝਦਾ ਹਾਂ ਵੀ ਕਈ ਲੋਕਾਂ ਨੇ ਚਾਹੇ ਉਹ ਮਰਡਰ ਦੇ ਕੇਸ ਦੇ ਆ ਚਾਹੇ ਇਸ ਕਿਸਮ ਦੇ ਹੀਨਸ ਕਰਾਈਉਂਦੇ ਜਿਹੜੇ ਕਲਪਰੇਟਸ ਆ ਜਿਹੜੇ ਜੇਲ੍ਹ 'ਚ ਐ ਸਜ਼ਾਆਂ ਹੋ ਗਈਆਂ ਉਹਨਾਂ ਨੇ ਲੀਗਲ ਪ੍ਰੋਵੀਜ਼ਨਸ ਪੈਰੋਲ ਦੀਆਂ ਜਿਹੜੀ ਲੀਗਲ ਪ੍ਰੋਵੀਜ਼ਨਸ ਐ ਉਹਨੂੰ ਐਕਸਪਲੋਇਟ ਕਰਕੇ ਲੀਗਲ ਜਿਹੜੀ ਰੈਮੇਡੀਜ਼ ਐ ਉਹਨਾਂ ਨੂੰ ਐਕਸਪਲੋਇਟ ਕਰਕੇ ਪੈਰੋਲ ਦੀ ਜਿਹੜੀ ਫੈਸਿਲਿਟੀ ਉਹਦਾ ਮਜ਼ਾਕ ਬਣਾ ਰੱਖਿਆ ਜਿਹੜੇ ਸੀ ਹੀਨियस ਕ੍ਰਾਈਮ ਮਰਡਰ অর ਰੇਪ ਦੇ ਵਿੱਚ ਇਨਵੋਲਡ ਹੈ ਸਭ ਉਹਨਾਂ ਵਾਸਤੇ ਆ ਜਿਹੜੇ ਪਰੋਲ ਵਾਲੇ ਕਾਨੂੰਨ ਹੈ ਉਹ ਵੀ ਉਹਨਾਂ ਨੂੰ ਦੋ ਰਿਵਿਊ ਕਰਨ ਦੀ ਲੋੜ ਹੈ ਤੇ ਮੈਂ ਸਮਝਦਾ ਵੀ ਜਿੱਥੇ ਨਵੀਂ ਨ્યાય ਸਾਂਝਤਾ ਬਣਾਈ ਗਈ ਸੀ ਉਹਦੇ ਵਿੱਚ ਇੱਕ ਵਾਰ ਫਿਰ ਤੋਂ ਇਹਨਾਂ ਗੱਲਾਂ ਤੇ ਧਿਆਨ ਕਰਕੇ ਕੋਈ ਵੀ ਉਸ ਪਰੋਲ ਦਾ ਨਜਾਇਜ਼ ਫਾਇਦਾ ਉਠਾ ਕੇ ਇੱਥੇ ਲੋਕਾਂ ਨੂੰ ਗੁੰਮਰਾ ਕਰਕੇ ਤੇ ਆਪਦੀਆਂ ਦੁਕਾਨਾਂ ਚਲਾਣ ਤੋਂ ਉਹਨਾਂ ਨੂੰ ਗੁਰੇਜ਼ ਕੀਤਾ ਜਾਵੇ।